ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਵੀਡੀਓ ਪਾਈਆਂ। ਖੁਦਾ ਦੇ ਦਾਸ ਦੇ ਮਨ ਚ ਆਇਆ ਜੋ ਉਹਨਾਂ ਨੇ ਕੀਤਾ ਲੋਕਾਂ ਦੇ ਲਈ, ਤੋ ਇਸ ਚਰਚ ਨੇ ਬਹੁਤ ਸਾਰੇ ਲੋਕਾਂ ਨੂੰ, ਅੱਜ ਸਾਨੂੰ ਕਾਫੀ ਦਿਨ ਹੋ ਗਏ ਨੇ, ਆਪਾਂ ਜਿੱਦਾਂ ਸੁੱਕੀ ਰਸਦ ਦੇ ਰਹੇ ਹਾਂ, ਰਾਸ਼ਨ ਦੇ ਰਹੇ ਹਾਂ, ਔਰ ਇਹ ਮਿਨਿਸਟਰੀ ਨੇ ਬਹੁਤ ਸਾਰੇ ਲੋਕਾਂ ਦੀ ਹੈਲਪ ਕੀਤੀ ਆ। ਅੱਜ ਸੱਤ ਸੱਤ ਕੁ ਦਿਨ ਲਗਾਤਾਰ ਸਾਨੂੰ ਹੋ ਹੀ ਗਏ ਨੇ ਔਰ ਸਾਡੀਆਂ ਲ- ਗੱਡੀਆਂ ਪੰਜ ਛੇ ਲਗਾਤਾਰ ਜਾ ਹੀ ਰਹੀਆਂ ਨੇ ਪਿੰਡਾਂ ਦੇ ਵਿੱਚ। ਔਰ ਇਹ ਜਿਸ ਜਗ੍ਹਾ ਤੇ ਵੀ ਜਾਂਦੇ ਆ ਔਰ ਪਰਮੇਸ਼ਰ ਦੇ ਦਾਸ ਨੇ ਸਾਨੂੰ ਦੱਸਿਆ ਤੇ ਉਸ ਜਗ੍ਹਾ ਤੇ ਨਾ ਤੋਂ ਕਿਸੇ ਦਾ ਧਰਮ ਬ- ਅਹ ਪੁੱਛਿਆ ਜਾਂਦਾ, ਨਾ ਕੋਈ ਜਾਤੀ। ਉਸ ਜਗ੍ਹਾ ਤੇ ਇਹ ਪੁੱਛਿਆ ਜਾਂਦਾ ਵੀ ਤੁਸੀਂ ਤੁਹਾਨੂੰ ਕੀ ਜ਼ਰੂਰਤ ਆ, ਤੁਸੀਂ ਕਿਸ ਹਾਲਾਤ 'ਚ ਜੇ। ਜਿਸ ਹਾਲਾਤ 'ਚ ਨੇ ਉਹਨਾਂ ਦੇ ਫਿਰ ਉਸ ਮੁਤਾਬਕ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਔਰ ਪਲੱਸ ਇੱਥੇ ਹੁਣ ਕੋਈ ਜਾਤੀਵਾਦ ਨਹੀਂ। ਸਾਰੇ ਜਿੰਨ ਵੇਖੋ, ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਨੇ, ਕ੍ਰਿਸਚਨ ਲੋਕ ਕਿੱਥੇ ਨੇ, ਹੁਣ ਕਿੱਥੇ ਨੇ? ਪਰ ਉਹ ਪਤਾ ਨਹੀਂ ਕਿਸ ਤਰੀਕੇ ਨਾਲ ਸੁੱਤੇ ਉੱਠੇ ਆ ਗਏ ਨੇ ਕਿ ਮਤਲਬ ਕਿ ਕ੍ਰਿਸਚਨ ਕਿੱਥੇ ਨੇ, ਪਰ ਉਹਨਾਂ ਨੂੰ ਪਤਾ ਨਹੀਂ ਇਹ ਮਿਨਿਸਟਰੀਆਂ ਬਹੁਤ ਸਾਰਾ ਲੋਕਾਂ ਦੀ ਮਦਦ ਕਰ ਰਹੀਆਂ ਨੇ। ਜਿੰਨੇ ਵੀ ਵੱਡੀਆਂ ਮਿਨਿਸਟਰੀਆਂ ਨੇ, ਚਰਚਾਂ ਨੇ, ਉਹ ਲੋਕਾਂ ਦੀ ਹੈਲਪ ਲਈ ਉਤਰੀਆਂ ਨੇ ਬੜੇ ਸਮਿਆਂ ਤੋਂ ਹੀ ਔਰ ਹਰ ਜਗ੍ਹਾ ਤੇ ਉਹ ਰਾਸ਼ਨ ਪਹੁੰਚਾ ਰਹੀਆਂ ਨੇ ਤੇ ਜਿੱਥੇ ਕੁਝ ਲੋਕ ਨਹੀਂ ਪਹੁੰਚ ਰਹੇ, ਕਿਸ਼ਤੀਆਂ ਦੇ ਪਹੁੰਚਾ ਰਹੇ ਨੇ। ਔਰ ਸੱਚਮੁੱਚ ਅ, ਇਸ ਸਮੇਂ ਜਿਹੜਾ ਸਮਾਂ ਨਾ ਕੁਦਰਤ ਨੇ ਦਿੱਤਾ, ਇਹ ਸਾਨੂੰ ਇਕੱਠੇ ਹੋਣ ਦਾ ਦਿੱਤਾ, ਕਿਉਂਕਿ ਬਹਾਨਾ ਹੀ ਬਣਦਾ, ਉੱਦਾਂ ਤਾਂ ਕੋਈ ਵੀ ਕਿਸੇ ਦੀ ਹੈਲਪ ਨਹੀਂ ਕਰਦਾ, ਪਰ ਦੁੱਖ ਸੁੱਖ ਦੇ ਵਿੱਚ ਸਾਰਿਆਂ ਨੂੰ ਇੱਕ ਸਾਂਝ ਹੋਣ ਅਹ ਸਾਂਝੇ ਹੋਣ ਦਾ ਮੌਕਾ ਮਿਲਿਆ। ਤੋ ਅਸੀਂ ਵੀ ਉਸ ਮੌਕੇ ਦੇ ਵਿੱਚ ਅ, ਸ਼ਾਮਲ ਹੋਏ ਹਾਂ ਤੇ ਅਸੀਂ ਵੀ ਕੋਈ ਕਿਸੇ ਨੂੰ ਪੁੱਛੀ ਨਹੀਂ ਜਾਂਦੀ, ਜਾਤ ਪਾਤ ਨਹੀਂ ਪੁੱਛੀ ਜਾਂਦੀ, ਜਿੱਥੇ ਜਿਹਨੂੰ ਜ਼ਰੂਰਤ ਆ ਉਸ ਮੁਤਾਬਕ ਉਹਨਾਂ ਕੋਈ ਰਾਸ਼ਨ ਪਹੁੰਚਾਇਆ ਜਾ ਰਿਹਾ। ਔਰ ਸੁਖਪਾਲ ਰਾਣਾ ਮਿਨਿਸਟਰੀ ਜਿੰਨਾ ਤੱਕ ਲੋਕਾਂ ਨੂੰ ਲੋੜ ਹੋਏਗੀ, ਉਹਨਾਂ ਤੱਕ ਹੈਲਪ ਕਰਦੀ ਰਹੇਗੀ।